ਅੱਜ ਤੋਂ 5-6 ਸਾਲ ਪਹਿਲਾਂ ਕੋਈ ਐਸਾ ਚੱਕਰ ਚੱਲਿਆ, ਕੋਈ ਸੰਗਤ ਉਦਾਂ ਦੀ ਹੋ ਗਈ ਆ, ਭੰਗ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਜਿਹੜੀ ਬੁੱਧੀ ਆ ਭ੍ਰਿਸ਼ਟ ਕਰਤੀ ਆ, ਦਿਮਾਗ ਬਿਲਕੁਲ ਅਪਸੈਟ ਕਰਤੇ ਆ। ਭੈਣ ਹੁਣੀ ਦੱਸਦੇ ਆ, ਦਾਦੀ ਦੱਸਦੀ ਆ, ਨਹਾ ਤਾਂ ਲੈਂਦਾ ਪਰ ਕੱਪੜੇ ਨਹੀਂ ਬਦਲਦਾ। ਖੁਸ਼ ਰਹਿਣਾ, ਪਿੰਡੇ ਨੂੰ ਮਿੱਟੀ ਨਹੀਂ ਸੀ ਲੱਗਣ ਦਿੰਦਾ ਤੇ ਅੱਜ ਉਹ ਨਹਾਉਣ ਧੋਣ ਦੀ ਸੁੱਧ ਬੁੱਧ ਹੀ ਖੋਈ ਬੈਠਾ ਵਾ। ਸੁਪਨੇ ਉਹ ਸਾਰੀਆਂ ਸਦਰਾਂ ਦਾਦੀ ਦੀਆਂ ਪਿਛਲੇ 6 ਸਾਲਾਂ ਤੋਂ ਹਰ ਰੋਜ਼ ਉਹ ਚੂਰ ਚੂਰ ਹੁੰਦਿਆਂ ਦੇਖਦੇ ਆ। ਕੋਈ ਨਾ ਬੇਬੇ, waheguru ਕਿਰਪਾ ਕਰਨਗੇ, ਫਿਕਰ ਨਾ ਕਰ।
ਭਾਜੀ, ਇਹ ਵੀਰ ਆ ਸਾਡਾ ਵਿਚਾਰਾ ਮੁੰਡਾ, ਮੇਰੇ ਸਾਹਮਣੇ ਹੀ ਇਦਾਂ ਹੋ ਗਿਆ, ਦੇਖ ਲਓ। ਕਿੱਦਾਂ, ਠੀਕ ਆ? ਸਿਹਤ ਠੀਕ ਆ ਕਾਕਾ ਤੇਰੀ? ਹੋਰ ਕਿੱਧਰੋਂ ਆਇਆ?
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਨੀਸ਼ ਕੁਮਾਰ ਬਲਾਚੌਰ ਤੋਂ ਆਇਆ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ ਆ। ਮਾਤਾ ਇਹਨਾਂ ਦੀ ਜਦੋਂ ਮਨੀਸ਼ ਛੋਟਾ ਜਿਹਾ ਹੀ ਸੀਗਾ, ਦੱਸਦੇ ਆ, ਉਦੋਂ ਹੀ ਚਲੇ ਗਈ ਸੀ, ਪਾਪਾ ਦੀ ਡੈਥ ਹੋ ਗਈ ਸੀ ਤੇ ਦਾਦੀ ਨੇ ਬੜੇ ਔਖੇ ਹੋ ਕੇ ਪਾਲੇ ਆ। ਇੱਕ ਮਨੀਸ਼ ਦੀ ਵੱਡੀ ਭੈਣ ਆ। ਭੈਣ, ਤੇਰਾ ਕੀ ਨਾਂ?
ਅਨੂ।
ਅਨੂ। ਤੇ ਇੱਕ ਇਹ ਮਨੀਸ਼ ਆ। ਦਾਦੀ ਨੇ ਕਿਵੇਂ ਨਾ ਕਿਵੇਂ ਕਰਕੇ ਪਾਲ ਤਾਂ ਲਏ, ਪਰ ਜਦੋਂ ਹੁਣ ਜਵਾਨ ਹੋ ਗਿਆ ਸੀ ਪੁੱਤ, ਕਮਾਉਣ ਯੋਗ ਹੋ ਗਿਆ ਸੀਗਾ, ਅੱਜ ਤੋਂ 5-6 ਸਾਲ ਪਹਿਲਾਂ ਕੋਈ ਐਸਾ ਚੱਕਰ ਚੱਲਿਆ, ਕੋਈ ਸੰਗਤ ਉਦਾਂ ਦੀ ਹੋ ਗਈ ਆ, ਭੰਗ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਜਿਹੜੀ ਬੁੱਧੀ ਆ ਭ੍ਰਿਸ਼ਟ ਕਰਤੀ ਆ, ਦਿਮਾਗ ਬਿਲਕੁਲ ਅਪਸੈਟ ਕਰਤੇ ਆ। ਤੇ ਬਸ ਉਹੀ ਮਨੀਸ਼ ਨਾਲ ਵਾਪਰੀ ਆ। ਕੁਛ ਉਦਾਂ ਦੇ ਲੋਕਾਂ ਨਾਲ ਬਹਿਣਾ ਉੱਠਣਾ ਹੋ ਗਿਆ ਤੇ ਭੰਗ ਨੇ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਬੱਚੇ ਦੀ। ਤੇ 6 ਸਾਲ ਹੋ ਗਏ ਆ, ਕੱਪੜਿਆਂ 'ਚ ਹੁਣ ਇੰਨੀ ਗੰਦੀ ਸਮੈਲ ਆ ਰਹੀ ਐ ਇਸ ਟਾਈਮ ਵੀ। ਭੈਣ ਹੁਣੀ ਦੱਸਦੇ ਆ, ਦਾਦੀ ਦੱਸਦੀ ਆ, ਨਹਾ ਤਾਂ ਲੈਂਦਾ ਪਰ ਕੱਪੜੇ ਨਹੀਂ ਬਦਲਦਾ।
24 ਤਰੀਕ ਪਹਿਲਾਂ ਵੀਡੀਓ ਪਾਈ ਸੀ।
ਹਾਂਜੀ।
ਉਹੀ ਕੱਪੜੇ ਅੱਜ ਫਿਰ ਪਾਏ।
ਉਹੀ ਪਾਏ ਹੋਏ ਆ।
ਕਿੰਨੇ ਦਿਨ ਹੋ ਗਏ?
ਤੇ ਸਾਡਾ ਛੋਟਾ ਭਰਾ ਹਤੇਸ਼ ਅਰੋੜਾ ਪੀਪੀ, ਇਹ ਵੀ ਵੀਰ ਆਪਣੇ ਆਪ ਦੇ ਵਿੱਚ ਇੱਕ NGO ਹੈ, ਇੱਕ ਆਪਣੇ ਆਪ ਦੇ ਵਿੱਚ ਇੱਕ ਸਮਾਜ ਸੇਵੀ ਆ। ਇਹ ਵੀਰ ਹੀ ਅੱਜ ਇਸ ਪਰਿਵਾਰ ਨੂੰ, ਇਸ ਵੀਰ ਨੂੰ ਸਾਡੇ ਕੋਲ ਲੈ ਕੇ ਆਇਆ।
ਅੱਜ ਬਲਾਚੌਰ ਸ਼ਹਿਰ ਦੇ ਪਤਵੰਤੇ ਸੱਜਣ ਵੀਰ ਹੁਣੀ ਉੱਥੋਂ ਆਏ ਨੇ, MC ਆ ਵੀਰੇ ਹੁਣੀ, ਉਸ ਇਲਾਕੇ ਦੇ ਸਿਰ ਕੱਢ ਨੇ। ਇਹਨਾਂ ਵੀਰਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਆ, ਆਪਣੀ ਡਿਊਟੀ ਸਮਝਦੇ ਆ, ਅੱਜ ਇਸ ਸਾਡੇ ਛੋਟੇ ਭਰਾ ਨੂੰ, ਮਨੀਸ਼ ਕੁਮਾਰ ਨੂੰ ਇੱਥੇ ਪਹੁੰਚਦਾ ਕੀਤਾ। ਦਾਦੀ ਦੀਆਂ ਵਿਚਾਰੀ ਦੀਆਂ ਅੱਖਾਂ ਸੁੱਕੀਆਂ ਪਈਆਂ ਪੋਤੇ ਵਾਸਤੇ ਰੋ ਰੋ ਕੇ। ਭੈਣ ਆਪਣੇ ਭਰਾ ਦੀ ਉਹ ਜ਼ਿੰਦਗੀ ਜਦੋਂ ਯਾਦ ਕਰਦੀ ਹੈ, ਜਦੋਂ ਉਹ ਦੀਦੀ ਦੀਦੀ ਕਹਿੰਦਾ ਨਹੀਂ ਸੀ ਥੱਕਦਾ, ਰੱਖੜੀ ਬਣਾਉਣੀ, ਹੱਸਣਾ ਖੇਡਣਾ, ਖੁਸ਼ ਰਹਿਣਾ, ਪਿੰਡੇ ਨੂੰ ਮਿੱਟੀ ਨਹੀਂ ਸੀ ਲੱਗਣ ਦਿੰਦਾ, ਤੇ ਅੱਜ ਉਹ ਨਹਾਉਣ ਧੋਣ ਦੀ ਸੁੱਧ ਬੁੱਧ ਹੀ ਖੋਈ ਬੈਠਾ ਵਾ। ਤੇ ਦਾਦੀ ਉਹ ਜਿਹੜੀ ਸੋਚਦੀ ਸੀ ਇੱਕ ਦਿਨ ਮੇਰਾ ਪੋਤਾ ਕਮਾਉਣ ਲੱਗੂਗਾ, ਅਸੀਂ ਘਰ ਬਣਾਵਾਂਗੇ, ਐ ਕਰਾਂਗੇ, ਇਹਦਾ ਵਿਆਹ ਕਰਾਂਗੇ, ਮੇਰੀ ਪੋਤ ਨੂੰਹ ਆਊਗੀ। ਉਹ ਸਾਰੇ ਸੁਪਨੇ, ਉਹ ਸਾਰੀਆਂ ਸਦਰਾਂ ਦਾਦੀ ਦੀਆਂ ਪਿਛਲੇ 6 ਸਾਲਾਂ ਤੋਂ ਹਰ ਰੋਜ਼ ਉਹ ਚੂਰ ਚੂਰ ਹੁੰਦਿਆਂ ਦੇਖਦੇ ਆ। ਤੇ ਸਾਡਾ ਸਮਾਜ ਵੀ, ਸਾਡੇ ਸਮਾਜ ਦੇ ਵਿੱਚ ਅੱਜ ਰਿਸ਼ਤੇਦਾਰ ਭੈਣ ਭਰਾ ਵੀ ਆਪਾਂ ਅਕਸਰ ਦੇਖਦੇ ਆ ਚੜ੍ਹਦੇ ਨੂੰ ਸਲਾਮ ਕਰਦੇ ਆ। ਇਸ ਤਰ੍ਹਾਂ ਦੇ ਜਦੋਂ ਹਾਲਾਤ ਬਣ ਜਾਂਦੇ ਆ, ਫਿਰ ਚੰਗੇ ਚੰਗੇ ਰਿਸ਼ਤੇਦਾਰ ਵੀ ਮੁੱਖ ਮੋੜ ਜਾਂਦੇ ਆ। ਪਰ ਇੱਥੇ ਧੰਨਵਾਦ ਕਰਦੇ ਆ, ਇਹਦੇ ਚਾਚੇ ਦੇ ਪੁੱਤ ਵੀ ਨਾਲ ਆਏ ਆ ਮਨੀਸ਼ ਦੇ। ਦਾਦੀ ਦਾ ਇਹ ਵੀ ਪੋਤਾ ਵਾ, ਉਹ ਵੀ ਪੋਤਾ ਹੀ ਆ ਬਾਈ। ਇਸ ਤਰ੍ਹਾਂ ਅੱਜ ਜਦੋਂ ਹਤੇਸ਼ ਨਾਲ ਗੱਲ ਹੋਈ, ਉਹ ਕਹਿੰਦਾ ਵੀਰੇ ਵੀ ਨਾਲ ਦਾਦੀ ਵੀ ਰਹਿਣ ਨੂੰ ਤਿਆਰ ਆ ਤੇ ਨਾਲ ਚਾਚੇ ਦਾ ਮੁੰਡਾ ਵੀ ਰਹਿਣ ਨੂੰ ਤਿਆਰ ਆ, ਦਾਦੀ ਦਾ ਛੋਟਾ ਪੋਤਾ। ਸਾਡੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਆਉਂਦੇ ਨੇ ਪਰਿਵਾਰ, ਇਸ ਤਰ੍ਹਾਂ ਦੇ ਕੇਸ ਆਉਂਦੇ ਨੇ, ਜਿਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਲੋਕ ਕਹਿੰਦੇ ਬਸ ਤੁਸੀਂ ਰੱਖ ਲਓ, ਰਹਿ ਨਹੀਂ ਸਕਦੇ ਅਸੀਂ, ਸਾਡੇ ਕੋਲ ਸਮਾਂ ਹੀ ਹੈ ਨਹੀਂ, ਤੁਸੀਂ ਰੱਖ ਲਓ ਬਸ। ਆਪਣੇ ਧੀਆਂ ਪੁੱਤਾਂ ਨੂੰ ਐਦਾਂ ਪਲਿਆਂ ਪਲਾਇਆਂ ਨੂੰ ਛੱਡ ਕੇ ਭੱਜਣ ਨੂੰ ਤਿਆਰ ਹੋ ਜਾਂਦੇ ਲੋਕ, ਤੇ ਛੱਡ ਕੇ ਭੱਜ ਵੀ ਜਾਂਦੇ ਆ।
ਚਾਚੇ ਕਹਿੰਦਾ ਤਾਂ ਕਿੱਥੇ ਰਹਿੰਦੇ ਹੋਣਗੇ?
ਕੋਈ ਰਹਿੰਦਾ ਹੀ ਨਹੀਂ, ਆਪਦਾ ਨਹੀਂ ਰਹਿੰਦਾ। ਤੇ ਪਰ ਧੰਨਵਾਦ ਆ ਵੀਰ ਹੁਣਾਂ ਦਾ ਤੇ ਇਹਨਾਂ ਵੀਰਾਂ ਦਾ, ਮਾਤਾ ਜੀ ਹੁਣਾਂ ਵੱਲੋਂ ਆਪਣੇ ਸਮਾਜ ਦੀ ਜ਼ਿੰਮੇਵਾਰੀ, ਇਹ ਜਿਹੜੇ ਪਤਵੰਤੇ ਸੱਜਣ ਆਏ ਨੇ ਨਾਲ, ਹਤੇਸ਼ ਵੀਰ ਆਇਆ, ਇਹਨਾਂ ਦਾ ਕੀਤਾ ਉਪਰਾਲਾ ਵੀ ਤਾਂ ਹੀ ਸਫਲ ਆ ਜੀ ਆਪਾਂ ਵੀ ਸਾਰੇ ਰਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ। ਕਹਿੰਦੇ ਜਨ ਕੀ ਅਰਦਾਸ ਬਿਰਥੀ ਨਾ ਜਾਏ।
ਜੇ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ, ਇਹ ਦਾਦੀ ਦੀ ਉਹ ਸੋਚ, ਉਹ ਉਮੀਦ ਪੂਰੀ ਹੋਵੇ, ਉਹਦਾ ਪੋਤਾ ਠੀਕ ਹੋ ਕੇ। ਜ਼ਰੂਰ ਸਾਰੇ ਅਰਦਾਸ ਬੇਨਤੀ ਕਰਿਓ ਸਾਡੇ ਮਨੀਸ਼ ਕੁਮਾਰ ਵੀਰ ਵਾਸਤੇ, ਤੇ ਵੀਰਾ ਇੱਕ ਦਿਨ ਠੀਕ ਹੋ ਕੇ ਆਪਣੇ ਘਰ ਜਾਵੇ, ਆਪਣੇ ਪਰਿਵਾਰ 'ਚ ਜਾ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਧੰਨਵਾਦ ਬਾਈ ਤੁਹਾਡਾ, ਤੁਸੀਂ ਨਾਲ ਆਏ, ਸ਼ੁਕਰੀਆ ਹਤੇਸ਼ ਜੀ, ਗੁਰੂ ਕਿਰਪਾ ਕਰੇ। ਕੋਈ ਨਾ ਬੇਬੇ, waheguru ਕਿਰਪਾ ਕਰਨਗੇ, ਫਿਕਰ ਨਾ ਕਰ। ਬਸ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਵੀ ਤੇਰਾ ਪੋਤਾ ਠੀਕ ਹੋਵੇ ਤੇ ਚੰਗਾ ਇੱਕ ਇਨਸਾਨ ਬਣੇ, ਚੰਗਾ ਜੀਵਨ ਬਤੀਤ ਕਰੇ।
ਇਸ ਉਮਰ ਤੇ ਭਾਜੀ ਫਿਰ ਵੀ ਦੇਖੋ ਕਿੰਨਾ ਹੌਸਲਾ ਜਿਹੜੀ ਨਾਲ ਮਾਤਾ ਆਪਣੇ ਖੜੀ ਆ।
ਬਿਲਕੁਲ।
ਔਰ ਪਹਿਲੇ ਤਾਂ ਜਦੋਂ ਗੱਲ ਕੀਤੀ ਨਾ, ਮੈਂ ਉਹਨਾਂ ਨੂੰ ਇਹੀ ਕਹਾਂ ਕੋਈ ਨਾਲ ਰਹੂੰਗਾ, ਮੈਂ ਪੱਕਾ ਕੋਸ਼ਿਸ਼ ਕਰੂੰਗਾ ਵੀ ਛੱਡ ਕੇ ਆਵਾਂਗੇ।
ਹੂੰ
ਫਿਰ ਇਹਨਾਂ ਨੇ ਨਾ ਨਹੀਂ ਕੀਤੀ ਕਿਸੇ ਨੇ ਵੀ।
ਹੂੰ
ਵੀ ਸਾਨੂੰ ਕਹਿੰਦੇ ਸਾਡਾ ਬੱਚਾ ਠੀਕ ਚਾਹੀਦਾ, ਕੋਈ ਗੱਲ ਨਹੀਂ, ਜਿੱਥੇ ਅਸੀਂ ਘਰ ਰਾਤ ਨੂੰ 2 ਵਜੇ ਗੇਟ ਖੋਲ੍ਹਦੇ ਹਾਂ ਤਾਂ ਉੱਥੇ ਨਾਲ ਵੀ ਰਹਿ ਲਾਂਗੇ, ਕੋਈ ਐਡੀ ਗੱਲ ਨਹੀਂ।
ਹੂੰ ਇਹ ਰਾਤ ਨੂੰ ਕਿੱਥੇ ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ।
ਹਾਂ, ਸੜਕਾਂ ਤੇ ਜੀ, ਉੱਥੇ ਬਲਾਚੌਰ ਸਾਰੇ ਘੁੰਮਦਾ ਰਹਿੰਦਾ।
ਭਾਜੀ ਮੈਂ ਵੀਡੀਓ ਸਾਰੀਆਂ ਭੇਜੀਆਂ ਹੋਈਆਂ, ਸਾਰਾ ਦਿਨ ਸ਼ਹਿਰ 'ਚ ਹੀ ਘੁੰਮਦਾ, ਸ਼ਹਿਰ 'ਚ ਹੀ ਘੁੰਮਦਾ, ਸ਼ਹਿਰ 'ਚ ਹੀ ਹੈ।
ਦੇਖੋ, ਸਾਰਾ ਦਿਨ ਸ਼ਹਿਰ ਦੀਆਂ ਸੜਕਾਂ ਤੇ ਸਾਰਾ ਦਿਨ, ਰਾਤ ਨੂੰ ਵੀ 2-2 ਵਜੇ ਘਰੇ ਆਉਂਦਾ, ਤੇ ਘਰੇ ਆ ਕੇ ਵੀ ਕਈ ਵਾਰੀ ਕੱਪੜੇ ਪਾੜਨ ਲੱਗ ਜਾਂਦਾ, ਕਈ ਵਾਰੀ ਆ ਕੇ ਮਤਲਬ ਹਾਂਜੀ ਕੋਠੇ ਤੇ ਚੜ ਗਿਆ।
ਕੋਠੇ ਤੇ ਚੜ੍ਹ ਜਾਂਦਾ, ਕੋਠੇ ਤੇ ਚੜ੍ਹ ਜਾਂਦਾ ਹੈ।
ਪਰ ਦਾਦੀ, ਉਹਦੀ ਭੈਣ, ਮਤਲਬ ਉਹਨੂੰ ਬਸ ਐਂ ਦੇਖੀ ਜਾਂਦੇ ਆ ਵੀ ਕਦੋਂ ਮਨੀਸ਼ ਆਊਗਾ, ਕਦੋਂ ਦਰਵਾਜ਼ੇ ਲਾਵਾਂ, ਕਦੋਂ ਸੌਵਾਂਗੇ।
ਦੇਖੋ ਕਿੰਨੀ
ਬਈ ਕਈ ਵਾਰ ਨਾ ਇਹਦਾ ਹਾਦਸਾ ਹੋਣ ਤੋਂ ਬਚਿਆ ਹੈ, ਜਿੱਦਾਂ ਇਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਗੱਡੀ ਗੁੱਡੀ ਦੇ ਇੱਕੋ ਲਖਤ ਮੂਹਰੇ ਆ ਜਾਂਦਾ, ਇਹਨੂੰ ਇੰਨੀ ਹੈ ਨਹੀਂ ਮੱਤ ਬੁੱਧੀ ਨਾ।
ਇਹ ਬਾਈ ਉਹਨਾਂ ਨੇ ਕਾਫੀ ਵਾਰ ਦੇਖਿਆ, ਇਹਨਾਂ ਨੇ ਦੱਸਿਆ।
ਹੂੰ ਸੜਕਾਂ ਤੇ।
ਬਹੁਤ ਵਾਰ। ਹਾਂਜੀ, ਸੜਕਾਂ ਤੇ ਗੱਡੀ ਦੇ ਮੂਹਰੇ ਇੱਕੋ ਲਖਤ ਆ ਜਾਣਾ।
ਹੂੰ ਰਹਿਣਾ ਤੁਹਾਡੇ ਬਲਾਚੌਰ 'ਚ ਹੀ ਹੈ?
ਬਲਾਚੌਰ ਤੇ ਜੀ, ਹਾਂਜੀ।
ਸ਼ਹਿਰ 'ਚ ਹੀ ਸਾਡਾ ਆਪਣਾ ਸ਼ਹਿਰ ਹੈ ਭਾਜੀ, ਜਿੱਥੇ ਮੇਰਾ ਆਪਣਾ ਜੰਮਪਲ ਆ, ਮੈਂ ਉੱਥੇ।
ਹੂੰ ਹਾਂ ਹਾਂ, ਮੈਨੂੰ ਪਤਾ, ਮੈਂ ਗਿਆ
ਹਾਂਜੀ।
ਜਿਹੜੀ ਭੈਣ ਹੁਣ ਦੇਖੋ ਵਿਚਾਰੀ, ਇਹਨੇ ਪੜ੍ਹਨਾ ਸੀ ਭਾਜੀ, ਇਹਨੇ ਕੋਈ ਜੋਬ ਕਰਨੀ ਸੀ, 8ਵੀਂ ਵਿਚਾਰੀ ਛੱਡ ਗਈ ਹੈ ਨਾ। ਔਰ ਜਦੋਂ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਭੈਣ ਤੇਰੀ ਡੇਟ ਆਫ ਬਰਥ ਕੀ ਆ, ਇਹ ਵਿਚਾਰੀ ਨੂੰ ਆਪਣੀ ਡੇਟ ਆਫ ਬਰਥ ਨਹੀਂ ਯਾਦ ਭਾਜੀ।
ਉਦੋਂ ਦੇ।
ਹੋਰ ਦੱਸੋ ਵੀ ਇਹਦੇ ਗਮ ਦੇ ਵਿੱਚ ਵਿਚਾਰੀ ਭੁੱਲੀ ਫਿਰਦੀ
ਹੂੰ
ਟੈਨਸ਼ਨ ਹੀ ਇੰਨੀ ਪੈ ਗਈ।
ਸਾਰਾ ਕੁਝ।
ਬਾਈ ਜੀ।
ਮੈਨੂੰ ਬੜਾ ਦੁੱਖ ਲੱਗਿਆ ਉਦਣ ਵੀ। ਮੈਂ ਭਾਜੀ ਇਲਾਕੇ 'ਚ ਗੱਲ ਵੀ ਕੀਤੀ, ਮੈਂ ਕਿਹਾ ਚੱਲ ਇਹਨੂੰ ਕਿਤੇ ਮੈਂ ਜੋਬ ਲਵਾਨਾ। ਤੇ ਉੱਥੇ ਇੱਕ ਪਾਰਲਰ ਹੈ ਭਾਜੀ, ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਭੈਣ ਨੂੰ ਕੰਮ ਸਿਖਾ ਦੂ, ਇਹਨੇ ਕੰਮ ਸਿੱਖਿਆ ਵੀ ਵਾ, ਵੀ ਚੱਲ 2-4 ਹਜ਼ਾਰ 5,000 ਰੁਪਏ ਲਊਂਗੀ ਤਾਂ ਖਰਚਾ ਆਪਣਾ ਚਲਾਉਂਗੀ,
ਹੂੰ
ਆਹ ਘਰ ਦਾ ਖਰਚਾ ਚੱਲੂਗਾ ਥੋੜ੍ਹਾ ਬਹੁਤਾ।
ਵਿਆਹ ਹੋ ਜਾਊਗਾ ਕੱਲ੍ਹ ਨੂੰ ਭਾਜੀ, ਚੰਗੇ ਘਰ ਚੱਲ ਜੂਗੇ ਨਾ।
ਹੂੰ ਬਹੁਤ ਚੰਗੇ।
ਇਹਦੇ ਤਰਸ ਨੂੰ ਭਾਜੀ ਦਰਅਸਲ ਆਪਾਂ ਆਹ ਕੰਮ ਕੀਤਾ ਵੀ ਚਲੋ ਜੇ ਹੋ ਗਿਆ ਤਾਂ ਇਲਾਜ ਇਹਦਾ ਵਧੀਆ ਹੀ ਹੈ, ਕਿਉਂ ਮਾਂ ਬਾਪ ਤਾਂ ਹੈ ਹੀ ਨਹੀਂ ਭਾਜੀ, ਉਹ ਵੀ ਵਿਚਾਰੀ ਰੁਲ ਜੂਗੀ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਜ਼ਰੂਰ ਮਹਾਰਾਜ ਕਿਰਪਾ ਕਰਨਗੇ। ਹੂੰ ਜਿਹਦੇ ਘਰ 'ਚ ਇੱਕ ਐਦਾਂ ਪੇਸ਼ੈਂਟ ਹੋ ਜਾਂਦਾ ਨਾ ਅਪਸੈਟ, ਸਾਰਾ ਪਰਿਵਾਰ ਹੀ ਵੀਰੇ ਅਪਸੈਟ ਹੋ ਜਾਂਦਾ ਨਾ, ਕਿਉਂਕਿ ਉਹਨੂੰ ਹੀ ਪਤਾ ਜਿਹਦੇ ਘਰ 'ਚ ਇਦਾਂ ਦੇ ਹਾਲਾਤ ਬਣੇ ਆ ਬਾਈ, ਉਹ ਕਿਵੇਂ ਕੱਟਦੇ ਆ ਨਾ।
ਹੋ ਜਾਂਦਾ, ਹੋ ਜਾਂਦਾ।
ਆਪਦੇ ਤੋਂ ਡਰ ਡਰ ਕੇ ਰਾਤਾਂ ਕਰੀ, ਪਤਾ ਨਹੀਂ ਕੀ ਕਰ ਦੇਣਾ, ਕਦੋਂ ਕੀ ਬੋਲ ਦੇਣਾ, ਕੀ ਮਾਰ ਦੇਣਾ। ਚਲੋ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ।
ਨਹੀਂ ਨਹੀਂ ਭਾਜੀ, ਆਪਣਾ।
ਤੁਹਾਡਾ ਧੰਨਵਾਦ ਜੀ।